ਛੇ ਜੂਨ ਵਾਲੇ ਦਿਨ ਸਾਡੇ ਆਗੂ ਮਨਜੀਤ ਘਰਾਚੋਂ ਦੇ ਬੇਟੇ ਤੇ ਜਿਹੜਾ ਜਾਨਲੇਵਾ ਹਮਲਾ ਹੋਇਆ, ਉਹ ਕੁਦਰਤੀ ਉਹਨਾਂ ਜਦੋਂ ਘਟਨਾ ਵਾਪਰੀ ਉੱਥੇ ਕਿਤੇ ਨੇੜੇ ਤੇੜੇ ਸੀ। ਉਹਦੇ ਪਤਾ ਲੱਗਣ ਤੋਂ ਬਾਅਦ ਜਦੋਂ ਪਤਾ ਲੱਗਿਆ ਉਹਨੂੰ ਵੀ ਆਪਣੇ ਬੱਚੇ ਤੇ ਹਮਲਾ ਹੋ ਗਿਆ, ਉਹ ਹਮਲਾਵਰਾਂ ਦਾ ਪਿੱਛਾ ਕੀਤਾ। ਉਹਨੇ ਪਿੱਛਾ ਕੀਤਾ, ਗੁੱਸੇ 'ਚ ਆ ਕੇ ਉਹਨਾਂ ਨਾਲ ਉਹਨੇ ਸੱਟਾਂ ਫੇਟਾਂ ਮਾਰੀਆਂ ਨੇ ਉਹਨਾਂ ਆਗੂਆਂ ਉਹਦੇ ਮਨਜੀਤ ਨੇ, ਮਨਜੀਤ ਘਰਾਚੋਂ ਨੇ, ਤੇ ਹਨੇਰਾ ਆਈ ਜਾਂਦਾ ਬਾਰ-ਬਾਰ। ਤੇ ਇਹਦੇ 'ਚ ਜੋ ਮਤਲਬ ਇੱਕ ਬਾਪ ਨੂੰ ਜਦੋਂ ਅਚਾਨਕ ਪਤਾ ਲੱਗਦਾ ਇਹੀ ਜਿਹੀ ਘਟਨਾ ਦਾ, ਤਾਂ ਉਹਦੇ 'ਚ ਬਾਪ ਦੇ ਰਿਸ਼ਤੇ ਦੇ ਵਿੱਚੋਂ ਉਹਦੀ ਇਹ ਗੱਲ ਮਤਲਬ ਗੁੱਸੇ ਵਿੱਚ ਉਹਨੇ ਕੀਤੀ ਹੈ, ਰਿਹਾ ਨਹੀਂ ਗਿਆ ਤੇ ਗਿਆ। ਹਰ ਇੱਕ ਬਾਪ ਇਸ ਤਰ੍ਹਾਂ ਕਰਦਾ, ਇਹ ਤੋਂ ਬਾਅਦ ਵੀ ਕਰ ਜਾਂਦਾ। ਅਸੀਂ ਇਹ ਸਮਝਦੇ ਹਾਂ ਵੀ ਇਹ ਪਰਚਾ ਜਿੱਥੇ ਅਸੀਂ ਤਿੰਨ ਸੌ ਸੱਤ ਆ ਉਹਨਾਂ ਤੇ ਪਰਚਾ ਪਾਇਆ, ਤਾਂ ਪੈਰਲਲ ਪਰਚਾ ਪ੍ਰਸ਼ਾਸਨ ਨੇ ਉਹ ਮਨਜੀਤ ਤੇ ਪਾ ਦਿੰਦੀ, ਕੋਈ ਗੱਲ ਨਹੀਂ ਸੀ, ਅਸੀਂ ਇਹਨੂੰ ਚੱਲਦੇ। ਪਰ ਸਵਾਲ ਇਹ ਹੈ ਵੀ ਉਹ ਤੇ ਪਰਚਾ ਵੀ ਪਾਇਆ ਕੁੱਟਮਾਰ ਦਾ, ਨਾਲ ਐਸਸੀ ਐਕਟ ਲਾਤਾ, ਉਦੋਂ ਗਾਹਾਂ ਵੱਧ ਕੇ ਨਾਲ ਜਗਤਾਰ ਤੇ ਇਹ ਦੋਸ਼ੀ ਬਣਾਤਾ ਵੀ ਇਹਨੇ ਫੜਿਆ ਤੇ ਇਹਨੇ ਬਾਹਾਂ ਫੜੀਆਂ ਨੇ, ਇਹਨੇ ਡਾਂਗਾਂ ਮਾਰੀਆਂ ਨੇ। ਜਗਤਾਰ ਨੂੰ ਮੁੱਖ ਤੌਰ ਤੇ ਦੋਸ਼ੀ ਬਣਾਇਆ ਗਿਆ, ਜਗਤਾਰ ਲੱਡੀ ਨੂੰ, ਤੇ ਉਹ ਤੇ ਵੀ ਐਸਸੀ ਐਕਟ ਦਾ ਪਰਚਾ ਲਾਤਾ। ਯਾਨੀ ਇਹ ਖੇਡ ਹੈ ਜਿਹੜੀ ਐਫ ਆਈ ਆਰ ਲਿਖੀ ਹੈ ਜਿਹੜੀ, ਇਹ ਸਾਨੂੰ ਪੁਲਿਸ ਦੀ ਲੱਗਦੀ ਹੈ, ਪੁਲਿਸ ਦੀ ਭਾਸ਼ਾ ਉਹਦੇ 'ਚ। ਅਸੀਂ ਸਰੇਆਮ ਸਿੱਧਾ ਦੋਸ਼ ਲਾਉਂਦੇ ਹਾਂ ਵੀ ਇਹ ਪੁਲਿਸ ਦੀ ਕਾਰਵਾਈ ਹੈ, ਪੁਲਿਸ ਨੇ ਇਹ ਕਰਵਾਇਆ, ਕਿਉਂਕਿ ਇਹ ਇਹਦੇ ਪਿੱਛੇ ਪੋਲੀਟੀਕਲ ਪਾਰਟੀਆਂ ਦਾ ਜ਼ੋਰ ਵੀ ਹੋ ਸਕਦਾ ਹੈ, ਮੌਕੇ ਦੀ ਸਰਕਾਰ ਦਾ ਵੀ ਹੋ ਸਕਦਾ ਹੈ, ਬੀਜੇਪੀ ਦਾ ਦਾਖਲ ਵੀ ਹੋ ਸਕਦਾ ਹੈ। ਇਹ ਸਾਰੇ ਦਾਖਲ ਸੰਭਵ ਨੇ, ਕਿਉਂਕਿ ਸਾਡੀ ਜਥੇਬੰਦੀ ਹੈ ਜਿਹੜੀ ਬੜੇ ਲੰਮੇ ਸੰਘਰਸ਼ ਲੜਦੀ ਆ ਰਹੀ ਹੈ ਮੁੱਢਾਂ ਤੋਂ, ਇਹ ਰੜਕ ਰਹੀ ਹੈ ਪ੍ਰਸ਼ਾਸਨ ਨੂੰ। ਇਹਨੂੰ ਕਮਜ਼ੋਰ ਕਰਨ ਦੀ ਖਾਤਰ, ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਏਕਤਾ ਬਣ ਰਹੀ ਹੈ ਇਹਨੂੰ ਤੋੜਨ ਦੀ ਖਾਤਰ ਇਹਨੇ ਬੜਾ ਪ੍ਰਚਾਰ ਕੀਤਾ ਕਿ ਮਜ਼ਦੂਰਾਂ ਨੇ ਤੇ ਕਿਸਾਨਾਂ ਨੇ ਮਜ਼ਦੂਰਾਂ ਨੂੰ ਕੁੱਟਤਾ। ਜਾਣੀ ਇੱਕ ਵਿਅਕਤੀ ਦਾ ਮਸਲਾ, ਇੱਕ ਵਾਪਰੀ ਹੋਈ ਘਟਨਾ ਨੂੰ, ਕਿਉਂਕਿ ਜਿਹੜੀ ਘਟਨਾਕ੍ਰਮ ਵਾਪਰੀ ਹੈ, ਜਿਸ ਰੌਂ 'ਚ ਹੋਈ ਹੈ ਇਹ, ਉਦੋਂ ਕੋਈ ਨਹੀਂ ਦੇਖਦਾ ਮੈਂ ਮੂਹਰਲਾ ਕਿਹੜੀ ਜਾਤ ਦਾ, ਕਿਹੜੇ ਗੋਤ ਦਾ ਤੇ ਕਿਹੜੀ ਉਹਦੀ ਕਮਿਊਨਿਟੀ ਹੈ, ਕਿਹੜਾ ਉਹਦਾ ਧਰਮ ਹੈ। ਉਹ ਇੱਕ ਜਿਹਨਾਂ ਘਟਨਾ ਕਰਨ ਵਾਲੇ ਦੇ ਉੱਤੇ ਜਦੋਂ ਅਟੈਕ ਕਰਦਾ, ਉਹਨੂੰ ਆਪਦੇ ਦਰਦ ਚੋਂ, ਆਪਦੇ ਬਦਲਾ ਲੈਣ ਦੀ ਕਾਰਵਾਈ ਚੋਂ ਕਰਦਾ ਉਹ। ਇਸ ਕਰਕੇ ਇਹਨੂੰ ਇਹ ਰੂਪ ਦੇਣਾ ਵੀ ਇਹ ਉਹ ਜਥੇਬੰਦੀ ਸਾਡੀ ਜਥੇਬੰਦੀ ਨੂੰ, ਕਿਉਂਕਿ ਸਾਡੀ ਜਥੇਬੰਦੀ ਦਾ ਉਹ ਆਗੂ ਸੀ, ਆਗੂ ਕਰਕੇ ਉਹਨੇ ਇਹ ਰੂਪ ਦੇਣਾ ਵੀ ਕਿਸਾਨਾਂ ਮਜ਼ਦੂਰਾਂ ਦਾ ਦੀ ਹਮਦਰਦੀ ਕਹਾਉਣ ਵਾਲੀ ਜਥੇਬੰਦੀ ਆਹ ਮਜ਼ਦੂਰਾਂ ਤੇ ਅਟੈਕ ਕਰ ਰਹੀ ਹੈ, ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੈ। ਇਸ ਕਰਕੇ ਸਾਡਾ ਇਹ ਜਿਹੜਾ ਇਹ ਸ਼ੋਅ ਕੀਤਾ, ਅਸੀਂ ਜਿੰਨੀ ਵੀ ਮਨਜੀਤ ਨੇ ਕੀਤੀ ਹੈ, ਮਨਜੀਤ ਚੱਲਣ ਨੂੰ ਤਿਆਰ ਹੈ, ਪਰ ਜਿਹੜੀ ਉਹਦੇ ਨਾਲ ਲੱਗਦਾ ਉਹ ਤੇ ਐਸਸੀ ਐਕਟ ਲਾਇਆ, ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ। ਤੇ ਜਿਹੜਾ ਸਾਡੇ ਆਗੂ ਜਗਤਾਰ ਲੱਡੀ ਨੂੰ ਝੂਠਾ ਫਸਾਇਆ ਵਿੱਚ, ਜਿਹੜਾ ਹਾਜ਼ਰ ਵੀ ਨਹੀਂ ਸੀ ਉੱਥੇ, ਘਟਨਾ ਵਾਪਰਨ ਤੋਂ ਬਾਅਦ, ਖਤਮ ਹੋਣ ਤੋਂ ਬਾਅਦ ਆਇਆ, ਤੇ ਉਹਨੂੰ ਉਹਦੇ ਵਿੱਚ ਵੀ ਉਹਦੇ ਉਹਨੂੰ ਵੀ ਇਹਦੇ ਵਿੱਚ ਕੇਸ ਦੇ ਵਿੱਚ ਮੜਤਾ। ਇਹ ਤੇ ਅਸੀਂ ਸੰਘਰਸ਼ ਵੀ ਕਰਾਂਗੇ।
ਤੇ ਦੋਨੇ ਧਾਰਾਵਾਂ ਇਹ ਧਾਰਾ ਰੱਦ ਕਰਵਾਵਾਂਗੇ। ਜਿੱਥੋਂ ਤੱਕ ਉਹਨਾਂ ਮਜ਼ਦੂਰਾਂ ਦਾ ਸਵਾਲ ਹੈ, ਅਸੀਂ ਉਸੇ ਦਿਨ ਘਟਨਾ ਵਾਪਰੀ, ਸਾਡੀ ਜ਼ਿਲ੍ਹਾ ਕਮੇਟੀ ਸਾਰੀ ਉਹਨਾਂ ਪਰਿਵਾਰਾਂ ਕੋਲੇ ਵੀ ਗਈ ਹੈ, ਜ਼ਖਮੀਆਂ ਕੋਲੇ ਵੀ ਪਤਾ ਲੈਣ ਗਈ ਹੈ। ਜੋ ਸਾਡਾ ਹੱਕ ਸੀ ਉਹ ਅਸੀਂ ਕੀਤਾ। ਉਹ ਮਨਜੀਤ ਦੇ ਮੁੰਡੇ ਨੂੰ ਵੀ ਸਾਂਭਿਆ ਤੇ ਉਹਨਾਂ ਨੂੰ ਵੀ ਸਾਂਭਣ ਵਾਸਤੇ ਸਾਡੀ ਜ਼ਿਲ੍ਹਾ ਕਮੇਟੀ ਗਈ ਹੈ। ਪਹਿਲ ਕਦਮੀ ਕੀਤੀ ਹੈ ਇਹ, ਇੱਧਰਲੇ ਪਾਸਿਓਂ ਅਸੀਂ ਪਹਿਲ ਕਦਮੀ ਕੀਤੀ, ਪਰ ਬਜਾਏ ਦੇ ਇਸ ਮਸਲੇ ਨੂੰ ਪੜਤਾਲਣ ਦੇ, ਜਿਹੜੇ ਸਾਥੀ, ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਨੂੰ ਤੁੱਲਦੇ ਰਹੀਆਂ ਨੇ ਕਿ ਮਜ਼ਦੂਰਾਂ ਨਾਲ ਐ ਹੋ ਗਿਆ, ਮਜ਼ਦੂਰਾਂ ਨੂੰ ਇਹ ਕਰਤਾ, ਮਜ਼ਦੂਰਾਂ ਨੂੰ ਉਹ ਕਰਤਾ। ਜਦੋਂ ਕਦੇ ਮਜ਼ਦੂਰਾਂ ਦੇ ਘਟਨਾ ਵਾਪਰੀ ਹੈ, ਅਸੀਂ ਨਹੀਂ ਸਾਥੀ ਉਹ ਕਦੇ ਦੇਖੇ ਅੱਜ ਤੱਕ ਵੀ ਆਹ ਆਹ ਮੈਦਾਨ 'ਚ ਉਹ ਖੜੇ ਨੇ। ਕਿਸੇ ਸਾਥੀਆਂ ਨੂੰ ਪੁੱਛ ਲਓ, ਕਿਸੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਪੁੱਛ ਲਓ, ਆ ਜਦੋਂ ਕਰੋਨਾ ਕਾਲ ਹੋਇਆ, ਇੱਕ ਕਰੋੜ ਦਾ ਫੰਡ ਇਕੱਠਾ ਕਰਕੇ ਲੋਕਾਂ ਤੋਂ ਅਸੀਂ ਮਜ਼ਦੂਰਾਂ ਨੂੰ ਪਿੰਡਾਂ 'ਚ ਰਾਸ਼ਨ ਵੰਡਿਆ। ਤਕਰੀਬਨ ਮੇਰੇ ਖਿਆਲ 'ਚ ਅੱਠ ਸੌ ਪਿੰਡਾਂ ਦੇ ਵਿੱਚ ਅਸੀਂ ਰਾਸ਼ਨ ਵੰਡਿਆ ਇਹ ਮਜ਼ਦੂਰਾਂ ਨੂੰ ਕਰੋਨਾ ਕਾਲ ਦੇ ਵੇਲੇ। ਸਾਡੀ ਤਾਂ ਭਾਸ਼ਾ ਹੀ ਨਹੀਂ ਬਈ ਇਹ ਮਜ਼ਦੂਰ ਵਿਰੋਧੀ। ਅਸੀਂ ਤਾਂ ਮਜ਼ਦੂਰਾਂ ਨੂੰ ਖੇਤ ਮਜ਼ਦੂਰ ਸਮਝਦੇ ਹਾਂ। ਅਸੀਂ ਤਾਂ ਇਹ ਸਮਝਦੇ ਹਾਂ ਵੀ ਇਹਨਾਂ ਦੇ ਬਗੈਰ ਤਾਂ ਲੜਾਈ ਜਿੱਤੀ ਨਹੀਂ ਜਾ ਸਕਦੀ। ਉਹ ਲੜਾਈ ਅਧੂਰੀ ਹੈ ਜਿਹਦੇ 'ਚ ਮਜ਼ਦੂਰ ਨਹੀਂ। ਕਿੰਨੇ ਪ੍ਰੋਗਰਾਮ ਕੀਤੇ ਨੇ ਇਹਨਾਂ ਨੇ ਪੰਜਾਬ 'ਚ। ਮਜ਼ਦੂਰਾਂ ਦਾ ਤਿੰਨ ਦਿਨ ਦਾ ਮੋਰਚਾ ਹੋਵੇ, ਮਜ਼ਦੂਰਾਂ ਦਾ ਪੰਜ ਦਿਨ ਦਾ ਮੋਰਚਾ ਹੋਵੇ, ਲੰਗਰ ਅਸੀਂ ਲਾਉਂਦੇ ਹਾਂ, ਚਾਹ ਪਾਣੀ ਦਾ ਲੰਗਰ ਅਸੀਂ ਲਾਉਂਦੇ ਹਾਂ। ਲੁਧਿਆਣੇ ਵੀਹ ਬਾਈ ਜਥੇਬੰਦੀਆਂ ਦਾ ਇਕੱਠਾ ਪ੍ਰੋਗਰਾਮ ਸੀ, ਉੱਥੇ ਚਾਹ ਸਾਡੀ ਸਾਰੀ ਸੂਬਾ ਕਮੇਟੀ ਨੇ ਭਾਂਡੇ ਮਾਂਜੇ ਆ, ਮਨਜੀਤ ਨੇ ਭਾਂਡੇ ਮਾਂਜੇ ਆ, ਮਨਜੀਤ ਦੇ ਝੂਠੇ ਭਾਂਡੇ ਮਜ਼ਦੂਰਾਂ ਦੇ ਚੱਕ ਚੱਕ ਮਾਂਜੇ ਆ। ਅਸੀਂ ਤਾਂ ਸਾਂਝ ਰੱਖੀ ਆ ਮਜ਼ਦੂਰਾਂ ਨੇ। ਆ ਭਵਾਨੀਗੜ੍ਹ ਦੇ ਵਿੱਚ ਇੱਕ ਮਜ਼ਦੂਰ ਦੀ ਕੁਰਕੀ ਹੋਈ ਹੈ ਘਰ ਦੀ, ਉਹ ਕੁਰਕੀ ਰੋਕਣ ਵਾਸਤੇ ਸਾਡੀ ਜਥੇਬੰਦੀ ਸਭ ਤੋਂ ਪਹਿਲਾਂ ਗਈ ਹੈ। ਰਾਮਗੜ੍ਹ ਦੇ ਵਿੱਚ ਬੱਕਰੀਆਂ ਮਰੀਆਂ ਨੇ, ਉਹਨਾਂ ਦਾ ਸਾਢੇ ਅੱਠ ਲੱਖ ਬੱਤੀ ਅੱਠ ਲੱਖ ਬੱਤੀ ਹਜ਼ਾਰ ਰੁਪਈਆ ਉਹਦਾ ਮਾਮਲੇ ਦਾ ਚੈੱਕ ਆਇਆ ਪਿਆ ਰਾਮਗੜ੍ਹ ਦਾ। ਕਿੱਥੇ ਤੁਸੀਂ ਕਿਹੜੀਆਂ ਕਿਹੜੀਆਂ ਗੰਧੜ ਕਾਂਡ ਹੋਇਆ ਸਾਡਾ ਸਾਡਾ ਸੂਬਾ ਸਕੱਤਰ ਜੇਲ੍ਹ ਕੱਟ ਕੇ ਆਇਆ, ਉਹ ਛੇ ਮਹੀਨਿਆਂ ਦੀ ਜੇਲ੍ਹ ਕੱਟ ਕੇ, ਤਿੰਨ ਪਰਚੇ ਹੋਰ, ਜ਼ਮਾਨਤ ਹੁੰਦੀ ਆ ਪਰਚਾ ਪਾ ਦਿੰਦੇ ਨੇ, ਜ਼ਮਾਨਤ ਹੁੰਦੀ ਆ ਪਰਚਾ ਪਾਇਆ, ਛੇ ਸੱਤ ਮਹੀਨੇ ਉਹ ਜੇਲ੍ਹ 'ਚ ਰਿਹਾ ਗੰਧੜ ਕਾਂਡ ਦੇ ਵਿੱਚ। ਅਸੀਂ ਮਜ਼ਦੂਰ ਵਿਰੋਧੀ ਕਿਵੇਂ ਹੋ ਸਕਦੇ ਹਾਂ?